ਸੋ Canada ਦੇ Work Permit ਦੇ ਜਾਲ ਚੋਂ ਬਚੋ। ਜੀ ਹਾਂ, ਬਹੁਤ ਸਾਰੇ ਲੋਕਾਂ ਨੇ ਪਿੱਛੇ ਜੇ ਜਦੋਂ Study ਵੀਜ਼ਾ ਦੇ ਰੂਲ ਸਖਤ ਹੋਏ ਤਾਂ ਕਈਆਂ ਨੇ Work ਪਰਮਿਟਾਂ ਦੀਆਂ ਐਡਾਂ ਲਾਈਆਂ, ਬਹੁਤਿਆਂ ਨੇ ਅਪਲਾਈ ਕੀਤਾ ਤੇ ਹੁਣ ਬਹੁਤੇ ਹੀ ਰਿਫਿਊਜ਼ਲਾਂ ਰਿਸੀਵ ਕਰ ਰਹੇ ਨੇ। Canada ਦਾ Work Permit ਅਗਰ ਅਪਲਾਈ ਕਰਨਾ ਹੈ ਤੇ ਉਹ ਤਿੰਨ ਕੈਟਾਗਰੀਜ਼ ਸਭ ਤੋਂ ਜ਼ਿਆਦੀਆਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਪੋਜ਼ਿਟਿਵ ਰਿਸਪੌਂਸ ਦਿਖਦਾ ਹੈ। ਇੱਕ ਹੈ ਕੰਸਟਰਕਸ਼ਨ Work, ਦੂਸਰਾ ਹੈ ਫੂਡ ਇੰਡਸਟਰੀ, ਤੀਸਰਾ ਹੈ ਟਰੱਕ ਡਰਾਈਵਿੰਗ। ਔਰ ਇਹਦੇ ਵਿੱਚ ਵੀ ਅਪਲਾਈ ਕਰਨ ਲਈ ਸਿਰਫ ਉਹੀ ਬੰਦਾ ਕਾਮਯਾਬ ਹੋਏਗਾ ਜਿਹਦੇ ਕੋਲ ਆਈਲੈਟਸ ਸਕੋਰ ਘੱਟੋ ਘੱਟ ਪੰਜ ਬੈਂਡ ਈਚ ਮੋਡਿਊਲ ਹੋਏਗਾ। ਸੋ ਅਗਰ ਤੁਸੀਂ ਇਹ ਸਕੋਰ ਲੈ ਸਕਦੇ ਹੋ ਜਾਂ ਤੁਹਾਡੇ ਕੋਲ ਇਹ ਸਕੋਰ ਹੈਗਾ, ਕੁਆਲੀਫਿਕੇਸ਼ਨ ਭਾਵੇਂ ਤੁਹਾਡੀ ਦਸ ਪਲੱਸ ਦੋ ਹੈ ਤੇ ਭਾਵੇਂ ਤੁਹਾਡੇ ਕੋਲ ਜਿਹੜਾ ਹੈਗਾ ਆਪਣੇ ਗ੍ਰੈਜੂਏਸ਼ਨ ਹੈ ਜਾਂ ਕੁਝ ਹੋਰ ਹੈ, ਤਾਂ ਵੀ ਤੁਸੀਂ ਇਹ ਵੀਜ਼ੇ ਹਾਸਿਲ ਕਰ ਸਕਦੇ ਹੋ, ਇਹਦੇ ਵਿੱਚ ਅਪਲਾਈ ਕਰ ਸਕਦੇ ਹੋ। ਖਰਚੇ ਜ਼ਰੂਰ ਆਉਂਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਬਟ ਇਹਦੇ ਵਿੱਚ ਤੁਹਾਨੂੰ ਸਕਸੈਸ ਰੇਟ ਮਿਲੂਗਾ। ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਤਰ੍ਹਾਂ ਦੇ Work Permit ਇਸ Time ਅਪਲਾਈ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਸਕਸੈਸ ਰੇਟ ਤਕਰੀਬਨ ਤੀਹ ਪਰਸੈਂਟ ਹੈ ਬਾਕੀ ਕੈਟਾਗਰੀਜ਼ 'ਚ, ਕਿਉਂਕਿ ਇਹ ਜਿਹੜੀਆਂ ਤਿੰਨ ਕੈਟਾਗਰੀਜ਼ ਨੇ, ਇਹਨਾਂ ਦੇ ਅੰਦਰ ਸਭ ਤੋਂ ਜ਼ਿਆਦਾ ਉੱਥੇ Labour ਸ਼ਾਰਟੇਜ ਚੱਲ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਇੱਕ ਕੈਟਾਗਰੀ ਹੈ, ਉਹ Care Giver ਦੀ ਹੈ। ਸੋ Care Giver ਵਾਲੇ ਵੀ ਜਿਹੜੇ ਆ, ਨਰਸਿੰਗ ਵਾਲੇ ਆ, ਉਹ ਵੀ ਅਪਲਾਈ ਕਰ ਸਕਦੇ ਨੇ। ਉਹਨਾਂ ਲਈ ਵੀ ਇਹ ਇੱਕ ਵਧੀਆ ਮੌਕਾ ਤੇ ਸਮਾਂ ਆ, ਕਿਉਂਕਿ ਪਿਛਲੇ ਦਿਨੀ Canada ਨੇ ਨਿਊਜ਼ ਬੜੀ ਹਾਈਲਾਈਟ ਕੀਤੀ ਕਿ ਸਾਨੂੰ ਸਾਲ ਦੇ ਪੰਦਰਾਂ ਹਜ਼ਾਰ Care Giver ਨੂੰ ਅਸੀਂ ਕੰਟਰੀ 'ਚ ਐਂਟਰੀ ਦੇਵਾਂਗੇ। ਸੋ ਇਹ ਜਿਹੜੇ ਕੰਮ ਜਿਨ੍ਹਾਂ ਨੂੰ ਅਸੀਂ ਇਗਨੋਰ ਕਰਦੇ ਹਾਂ ਜਾਂ ਜਿਨ੍ਹਾਂ ਨੂੰ ਅਸੀਂ ਛੋਟੇ ਸਮਝਦੇ ਹਾਂ, ਅਸਲ 'ਚ ਇਹਨਾਂ ਦੇ ਵਿੱਚ ਹੀ Canada ਨੂੰ ਇਸ ਸਮੇਂ ਸਭ ਤੋਂ ਜ਼ਿਆਦਾ ਲੋਕਾਂ ਦੀ ਲੋੜ ਹੈ। ਬੇਸ਼ੱਕ ਉੱਥੇ ਭੀੜ ਹੈ, ਬਟ ਆਹ ਕੰਮ ਕਰਨ ਵਾਲੇ ਬੰਦੇ ਘੱਟ ਨੇ। ਸੋ ਇਸ ਸਮੇਂ ਨੂੰ ਜ਼ਿਆਦਾ ਯੂਜ਼ ਕਰੋ, ਇਸ ਓਪਰਚੁਨਿਟੀ ਨੂੰ, ਮੌਕੇ ਨੂੰ ਵਰਤੋ ਤੇ ਜਿਹੜੇ ਲੋਕ ਸਟੂਡੈਂਟ ਵੀਜ਼ਾ 'ਚ ਫਿੱਟ ਹੋ ਸਕਦੇ, ਉਹ ਇਹ ਰਸਤਾ ਨਾ ਫੜਨ। ਇਹ ਮੈਂ ਪਹਿਲਾਂ ਹੀ ਕਹਿ ਦਿੰਦਾ। ਕਿਉਂ ਕਹਿ ਰਿਹਾ? ਕਿਉਂਕਿ ਇਹਦੇ ਵਿੱਚ ਤੁਸੀਂ ਇੱਕ Job ਦੇ ਉੱਤੇ ਫਿਕਸ ਚਲੇ ਜਾਣਾ, ਇੱਕ EMPLOYER ਦੇ ਕੋਲ ਫਿਕਸ ਚਲੇ ਜਾਣਾ, ਸੋ ਤੁਹਾਨੂੰ ਉਹਦੇ ਕੋਲ ਹੀ ਰਹਿਣਾ ਪੈਣਾ ਜਿੰਨਾ ਚਿਰ PR ਨਹੀਂ ਹੁੰਦੀ। ਬਟ Study ਵੀਜ਼ਾ ਤੁਹਾਨੂੰ ਇੱਕ ਆਜ਼ਾਦੀ ਦਿੰਦਾ, ਤੁਸੀਂ ਆਪਣੀ ਮਰਜ਼ੀ ਦਾ ਕੋਰਸ ਕਰਦੇ ਹੋ, ਕੋਰਸ ਤੋਂ ਬਾਅਦ ਤੁਸੀਂ ਆਪਣੀ ਮਰਜ਼ੀ ਦੀ Job ਕਰਦੇ ਹੋ, ਆਪਣੀ ਮਰਜ਼ੀ ਦਾ EMPLOYER ਲੈਂਦੇ ਹੋ, ਲੋੜ ਪੈਂਦੀ ਹੈ ਚੇਂਜ ਕਰ ਲੈਂਦੇ ਹੋ, ਕੋਈ ਔਖਾ ਕੰਮ ਨਹੀਂ, ਕਿਉਂਕਿ ਤੁਹਾਨੂੰ ਇੱਕ ਇੰਡੀਪੈਂਡੈਂਟ ਵੀਜ਼ਾ ਮਿਲਦਾ ਹੈ। ਔਰ ਇਹ Work Permit ਦੇ ਰੂਟ ਦੇ ਥਰੂ ਇੱਕ ਕਲੋਜ਼ Work Permit ਮਿਲਦਾ ਹੈ। ਜਿਨ੍ਹਾਂ ਦਾ ਕੁਝ ਹੋਰ ਨਹੀਂ ਹੋ ਸਕਦਾ, ਉਹਨਾਂ ਲਈ ਇਹ ਬੈਸਟ ਚੀਜ਼ ਹੈ। ਬਟ ਜਿਹੜੇ ਸਟੂਡੈਂਟ 'ਚ ਫਿੱਟ ਹੋ ਸਕਦੇ, ਉਹ ਸਟੂਡੈਂਟ 'ਚ ਹੀ ਅਪਲਾਈ ਕਰਨ। ਸੋ ਡਾਇਵਰਟ ਕਰਨ ਦਾ ਮੇਰਾ ਮਕਸਦ ਨਹੀਂ ਹੁੰਦਾ। ਬ੍ਰੌਡਵੇ 'ਚ ਸਾਡਾ ਮਕਸਦ ਹੈ ਕਿ ਜੋ ਬੱਚੇ ਦਾ ਪ੍ਰੋਫਾਈਲ ਹੈ, ਜੋ ਕੈਂਡੀਡੇਟ ਦੀ ਪੜ੍ਹਾਈ ਲਿਖਾਈ ਹੈ, ਉਹਦੇ ਹਿਸਾਬ ਨਾਲ ਉਹਨੂੰ ਸਹੀ ਰਸਤਾ ਦਿਖਾਇਆ ਜਾਵੇ। ਸੋ ਬ੍ਰੌਡਵੇ ਦੀ ਟੀਮ ਨੂੰ ਮਿਲੋ ਤੇ ਆਪਣੀਆਂ ਐਪਲੀਕੇਸ਼ਨਸ ਨੂੰ ਸ਼ੁਰੂ ਕਰੋ। ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।